ਇਹ ਜਿਹੜੀ ਧਰਤੀ ਸਾਜੀ ਹੈ ਇਹ ਸ਼ਹਿਰ ਸਾਜਿਆ ਹੈ ਇਹ ਪੰਜਵੇਂ ਪਾਤਸ਼ਾਹ ਗੁਰੂ ਸਾਹਿਬ ਜੀ ਦਾ ਵਸਾਇਆ ਹੋਇਆ ਸ਼ਹਿਰ ਹੈ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ 1,57,000 ਦੀ ਇਹਦੀ ਜ਼ਮੀਨ ਖਰੀਦ ਕੇ ਉਹਨਾਂ ਸਮਿਆਂ ਦੇ ਵਿੱਚ ਤੇ ਗੁਰੂ ਸਾਹਿਬ ਜੀ ਨੇ ਇਸ ਸਰੋਵਰ ਦੀ ਖਦਵਾਈ ਕਰਾਈ ਸੀ ਦੁਨੀਆ ਭਰ ਦੇ ਵਿੱਚੋਂ ਇਹ ਸਰੋਵਰ ਜਿਹੜਾ ਹੈ ਸਭ ਤੋਂ ਵੱਡਾ ਹੈ ਕਿਲਿਆਂ ਦੇ ਮੁਤਾਬਕ ਜਾਣੀਏ ਤੇ 7.5 ਕਿੱਲਿਆਂ ਦੇ ਵਿੱਚ ਇਹ ਸਰੋਵਰ ਹੈ ਤੇ ਪ੍ਰਕਰਮਾਂ ਦੀ ਜਗ੍ਹਾ ਨੂੰ ਪਾ ਕਰਕੇ 25 ਕਿੱਲਿਆਂ ਦੇ ਵਿੱਚ ਇਸ ਸਰੋਵਰ ਦਾ ਨਿਰਮਾਣ ਹੈ। ਉਸ ਪੰਜਵੇਂ ਪਾਸ਼ਾ ਮਹਾਰਾਜ ਜੀ ਨੇ ਇਹਦਾ ਜ਼ਿਕਰ ਗੁਰਬਾਣੀ ਦੇ ਵਿੱਚ ਵੀ ਕੀਤਾ ਹੈ। ਇਹ ਪਾਵਨ ਪਵਿੱਤਰ ਉਹ ਸਥਾਨ ਹੈ ਜਿਹਦੇ ਤੇ ਬੇਅੰਤ ਬਖਸ਼ਿਸ਼ਾਂ ਹੁੰਦੀਆਂ ਨੇ। ਜਪਿਓ ਜਿਹਨੇ ਅਰਜਨ ਦੇਵ ਗੁਰੂ ਫੇ ਸੰਕਟ ਜੋਂਨ ਕਰ ਬਣਾਇਓ। ਸੰਗਤ ਜੀ ਸਭ ਤੋਂ ਪਹਿਲਾਂ ਮੈਂ ਤਸਵੀਰਾਂ ਸਾਂਝੀਆਂ ਕਰੂੰਗਾ ਇਸ ਵਕਤ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਸਰੋਵਰ ਹੈ ਇਸ ਦਾ ਜਿਹੜਾ ਨਿਰਮਾਣ ਹੈ ਇਹ ਤਨ ਤਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵੱਲੋਂ ਕਰਵਾਇਆ ਗਿਆ ਸੀਗਾ ਪੰਜਵੇਂ ਗੁਰੂ ਜਿਹੜੇ ਨੇ ਤੇ ਇਹ ਏਸ਼ੀਆ ਦਾ ਪੂਰੀ ਦੁਨੀਆ ਦਾ ਜੇਕਰ ਮੈਂ ਕਹਾਂ ਜ਼ਿਕਰ ਹੁੰਦਾ ਹੈ ਕਿ ਸਭ ਤੋਂ ਵੱਡਾ ਸरोवर ਦਾ ਤੁਸੀਂ ਤਸਵੀਰਾਂ ਦੇਖੋ ਪਹਿਲਾਂ ਸरोवर ਦੀਆਂ ਕਿਸ ਤਰੀਕੇ ਨਾਲ ਜਿਹੜਾ ਸरोवर ਦਾ ਫੈਲਿਆ ਹੋਇਆ ਆਲੇ ਦੁਆਲੇ ਪਰਕਤਮਾ ਜਿਹੜੀ ਚੱਲਦੀ ਹੈ ਸੋ ਤੁਸੀਂ ਤਸਵੀਰਾਂ ਦੇਖੋ ਕਿਸ ਤਰੀਕੇ ਨਾਲ ਜਿਹੜਾ ਸरोवर ਦਾ ਸਦਾ ਨਿਰਮਾਣ ਹੋਇਆ ਦੂਦ ਦੂਦ ਤੱਕ ਤੁਸੀਂ ਦੇਖੋ ਤੁਹਾਨੂੰ ਪਰਕਤਮਾ ਦੀ ਜਿਹੜੀ ਉਹ ਦੂਸਰੀ ਸਾਈਡ ਹੈ ਨਜ਼ਰ ਨਹੀਂ ਆਏਗੀ ਕਿਉਂਕਿ ਇੰਨਾ ਵਿਸ਼ਾਲ ਸरोवर ਹੈ ਏਸ਼ੀਆ ਵਾਸਪ ਤੋਂ ਵੱਡਾ ਸਰੋਵਰ ਹੈ ਲੇਕਿਨ ਕਿਤਨਾ ਕਿਤੇ ਦੁਨੀਆ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਵੀ ਇਸ ਤਰੀਕੇ ਦਾ ਜਿਹੜਾ ਇੰਨਾ ਵਿਸ਼ਾਲ ਸਰੋਵਰ ਨਹੀਂ ਮਿਲਦਾ ਸੋ ਗੁਰੂ ਅਰਜਨ ਦੇਵ ਪਾਸ਼ਾ ਦੀ ਨਗਰੀ ਹੈ ਉਹਨਾਂ ਦਾ ਗੁਰਦੁਆਰਾ ਸਾਹਿਬ ਜਿਹੜਾ ਜਨ ਨਿਮਾਨ ਹੋਇਆ ਸਰੋਵਰ ਇੰਨਾ ਵਿਸ਼ਾਲ ਕਿਸ ਤਰੀਕੇ ਦਾ ਇਤਿਹਾਸ ਜੁੜਦਾ ਹੈ ਇਸ ਗੁਰਦੁਆਰਾ ਸਾਹਿਬ ਦੇ ਨਾਲ ਹੁਣ ਉਹਨਾਂ ਦਾ ਵਰਤਾਰ ਦੇ ਵਸੂਣ ਆਲਾ ਸੰਗਤਾਂ ਬਹੁਤ ਵੱਡੇ ਬੱਦਲ ਤੇ ਇੱਥੇ ਆਉਂਦੀਆਂ ਨੇ ਗੱਲਬਾਤ ਕਰਦੇ ਬੰਦਾ ਸਿੰਘ ਸਾਹਿਬ ਦੇ ਨਾਲ ਆਪਾਂ ਸਭ ਨਾਲ ਫਤੇ ਦੀ ਸਾਂਝ ਪਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿਕਸਾਪ ਜਿਹੜਾ ਅੱਜ ਆਪਾਂ ਦੇਖ ਰਹੇ ਹਾਂ ਸਮਾਗਮ ਚੱਲਦੇ ਨੇ ਹੁਣ ਸ਼ੁਰੂ ਹੋਣ ਵਾਲੇ ਆ ਇੱਕ ਤੇ ਪਹਿਲਾਂ ਹੀ ਇਤਿਹਾਸਕ ਨਗਰੀ ਐ ਬਹੁਤ ਵੱਡਾ ਇਤਿਹਾਸ ਜੁੜਦਾ ਫਿਰ ਗੁਰੂ ਸਾਹਿਬ ਦੀ ਵੀ ਬੜੀ ਕਿਰਪਾ ਇੱਥੇ ਸਰੋਵਰ ਬੜਾ ਵਿਸ਼ਾਲ ਐ ਮਨਾਵਾ ਸਾਹਿਬ ਦੇਖਦੇ ਜੈਪ ਘਾ ਦੇਖਦੇ ਬੜੀ ਕਿਰਪਾ ਇੱਥੇ ਕੀ ਗਾਣਾ ਚਾਹੁੰਦੇ ਹੋ ਸਾਡਾ ਥੋੜਾ ਵਿਸਥਾਰਪੂਰਵਕ ਆਪਾਂ ਇਤਿਹਾਸ ਦਸੀਏ ਗੁਰੂ ਸਾਹਿਬ ਜੀ ਨੇ ਪਾਵਣ ਇਹ ਜਿਹੜੀ ਧਰਤੀ ਸਾਜੀ ਐ ਇਹ ਸ਼ਹਿਰ ਸਾਜਿਆ ਐ ਇਹ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਵਸਾਇਆ ਹੋਇਆ ਸ਼ਹਿਰ ਐ ਤੇ ਉਹਨਾਂ ਦਾ ਪਾਵਣ ਪਵਿੱਤਰ ਜਿਵੇਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਨਾਮ ਨੂੰ ਆਪਾਂ ਜਾਣਦੇ ਆ ਤੇ ਇਸ ਸਥਾਨ ਦੇ ਨਾਮ ਦੇ ਨਾਲ ਵੀ ਸੱਚਖੰਡ ਲੱਗਦਾ ਹੈ ਇਹਨੂੰ ਜਦੋਂ ਅਸੀਂ ਨਾਮ ਲੈਨੇ ਆ ਤੇ ਇਹਦਾ ਨਾਮ ਹੈ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਤਰਨਤਾਰਨ ਸਾਹਿਬ ਹੈ ਇਸ ਦੀ ਨਗਰੀ ਦਾ ਨਾਮ ਤੇ ਜਿਹੜਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਹੈ ਉਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦਾ ਵਸਾਇਆ ਹੋਇਆ ਹੈ ਬੜੀ ਕਿਰਪਾ ਹੈ ਕਿ ਨਗਰੀ ਜਿਹੜੀ ਅੰਮ੍ਰਿਤਸਰ ਸਾਹਿਬ ਹੈ ਉਹ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਵਸਾਇਆ ਹੋਇਆ ਹੈ ਤੇ ਇਹ ਜਿਹੜੀ ਨਗਰੀ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਪਿਤਾ ਦੀ ਤੇ ਪੁੱਤਰ ਦੀ ਵਸਾਈ ਹੋਈ ਹੈ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ 157000 ਦੀ ਇਹਦੀ ਜ਼ਮੀਨ ਖਰੀਦ ਕੇ ਉਹਨਾਂ ਸਮਿਆਂ ਦੇ ਵਿੱਚ ਤੇ ਗੁਰੂ ਸਾਹਿਬ ਜੀ ਨੇ ਇਸ ਸਰੋਵਰ ਦੀ ਖਦਵਾਈ ਕਰਾਈ ਸੀ ਦੁਨੀਆ ਭਰ ਦੇ ਵਿੱਚੋਂ ਇਹ ਸਰੋਵਰ ਜਿਹੜਾ ਹੈ ਸਭ ਤੋਂ ਵੱਡਾ ਹੈ ਜੇਕਰ ਕਿਲਿਆਂ ਦੇ ਮੁਤਾਬਕ ਜਾਣੀਏ ਤੇ 17 ਕਿੱल्ल्याਾਂ ਦੇ ਵਿੱਚ ਇਹ ਸਰੋਵਰ ਹੈ ਤੇ ਪ੍ਰਕਰਮਾਂ ਦੀ ਜਗ੍ਹਾ ਨੂੰ ਪਾ ਕਰਕੇ 25 ਕਿੱल्ल्याਾਂ ਦੇ ਵਿੱਚ ਇਸ ਸਰੋਵਰ ਦਾ ਨਿਰਮਾਣ ਹੈ ਗੁਰੂ ਅਰਜਨ ਦੇਵ ਪਾਸ਼ਾ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ ਇਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਇੱਥੇ ਇੱਕ ਕੋੜ ਹੱਤਾ ਵੀ ਖੋਲਿਆ ਸੀ ਜਿਨ੍ਹਾਂ ਦਾ ਕੋਈ ਵਾਰੀ ਵਾਰਸ ਨਹੀਂ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਸੀ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਆਪਣੇ ਗਲ ਦੇ ਨਾਲ ਲਾਇਆ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕੋੜੀਆਂ ਦਾ ਕੋੜ ਦੂਰ ਕੀਤਾ ਹੱਥਾਂ ਦੇ ਨਾਲ ਮਲਮ ਪੱਟੀ ਕੀਤੀ ਜਿਨ੍ਹਾਂ ਨੂੰ ਕੋਈ ਰੋਟੀ ਨਹੀਂ ਸੀ ਦਿੰਦਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਆਪਣੇ ਹੱਥੀਂ ਪ੍ਰਸ਼ਾਦਾ ਪਣੀ ਉਹਨਾਂ ਨੂੰ ਛਕਾ ਕੇ ਤੇ ਉਹਨਾਂ ਦੀ ਸੇਵਾ ਕੀਤੀ ਦੋ ਅਸਥਾਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨ ਛੋਪਾ ਪ੍ਰਾਪਤ ਸ਼ਹਿਰ ਦੇ ਵਿੱਚ ਨੇ ਹੋਰ ਉਹਨਾਂ ਦੇ ਵਿੱਚੋਂ ਇੱਕ ਦਾ ਨਾਮ ਹੈ ਗੁਰਦੁਆਰਾ ਗੁਰੂ ਕਾ ਖੂਹ ਸਾਹਿਬ ਇਹ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਚਰਨ ਛੋਪਾ ਪ੍ਰਾਪਤ ਹੈ ਤੇ ਇੱਥੇ ਵੀ ਖੂਹ ਲੱਗਾ ਆਇਆ ਹੈ ਦੂਜਾ ਖੂਹ ਹੈ ਸਤਕਾਰਯੋਗ ਬੀਬੀ ਭਾਨੀ ਜੀ ਉਹਨਾਂ ਦੇ ਚਰਨ ਛੋਪਾ ਪ੍ਰਾਪਤ ਗੁਰੂ ਅਰਜਨ ਦੇਵ ਜੀ ਦਾ ਵੀ ਅਸਥਾਨ ਹੈ ਤੇ ਇੱਥੇ ਵੀ ਅੱਜ ਖੂਹ ਲੱਗਾ ਹੋਇਆ ਹੈ ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਵੀ ਹੋਰ ਅਸਥਾਨ ਨੇ ਜਿਨ੍ਹਾਂ ਦਾ ਇਤਿਹਾਸ ਤਰਨਤਨ ਸਾਹਿਬ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਰਨਤਨ ਦੇ ਨਾਲ ਜੁੜਦਾ ਹੈ ਭਾਵ ਕਹਣ ਤੋਂ ਭਾਵ ਕਿ ਗੁਰੂ ਸਾਹਿਬ ਜੀ ਨੇ ਇੰਦੀਆਂ ਬਖਸ਼ਿਸ਼ਾਂ ਇਸ ਸ਼ਹਿਰ ਦੇ ਨਗਰੀ ਤੇ ਕੀਤੀਆਂ ਜਿਨ੍ਹਾਂ ਦਾ ਜ਼ਿਕਰ ਗੁਰਬਾਣੀ ਦੇ ਵਿੱਚ ਵੀ ਸਤਗੁਰੂ ਜੀ ਨੇ ਕੀਤਾ ਹੈ ਸਤਿਗੁਰੂ ਪਾਤਸ਼ਾਹ ਕਹਿੰਦੇ ਦੀਨ ਦਰਦ ਨਿਵਾਰ ਠਾਕਰ ਰਾਖੈ ਜਨਕੀ ਆਪ ਤਰਨ ਤਾਰਨ ਹਰ ਨਿਦ ਦੁਖ ਨਾ ਸਕੈ ਬਿ ਆਪ ਉਸ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਇਹਦਾ ਜ਼ਿਕਰ ਗੁਰਬਾਣੀ ਦੇ ਵਿੱਚ ਵੀ ਕੀਤਾ ਹੈ ਇਹ ਪਾਵਨ ਪਵਿੱਤਰ ਉਹ ਸਤਾਨ ਹੈ ਜਿਹਦੇ ਤੇ ਬੇਅੰਤ ਬਖਸ਼ਿਸ਼ਾਂ ਹੁੰਦੀਆਂ ਨੇ ਸਤਿਗੁਰੂ ਜੀ ਕਰਦੇ ਨੇ ਤੇ 14 ਤੇ ਮੱਸੀਆ ਦਾ ਦਿਹਾੜਾ ਜਿਹੜਾ ਹੈ ਉਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੇਅੰਤ ਸੰਗਤਾਂ ਜੜੀਆਂ ਨੇ ਉਹ ਹਰ ਮੱਸੇ ਤੇ 14 ਦਿਾਂ ਤੇ ਆਉਂਦੀਆਂ ਨੇ ਜਾਂਦੇ ਜਾਂਦੇ ਆਪਾਂ ਸਦੂ ਇੱਕ ਗੱਲ ਹੋਰ ਕਰਨੀ ਹੈ ਆਪਾਂ ਦੇਖਦੇ ਹਾਂ ਬਾਕੀ ਸ਼ਾਦਾਂ ਦੇ ਵਿੱਚ ਜੇਕਰ ਗੱਲ ਕਰੀਏ ਹੋ ਸੂਬਿਆਂ ਦੇ ਵਿੱਚ ਭੁੱਖਮਾਰੀ ਬਹੁਤ ਜਿਆਦੀ ਹੈ ਲੋਕ ਉਥੇ ਭੁੱਖੇ ਸੌਂਦੇ ਨੇ ਲੇਕਿਨ ਕਹਿੰਦੇ ਇਹ ਦੋ ਤਿੰਨ ਨਗਰੀਆਂ ਐਸੀਆਂ ਨਹੀਂ ਜਿੱਥੇ ਸਤਗੁਰਾਂ ਦੀ ਇੰਨੀ ਕਿਰਪਾ ਹੈ ਕਿ ਭੁੱਖੇ ਲੋਕ ਜਾਗਦੇ ਜੂੜਾ ਸੌਂਦੇ ਨਹੀਂ ਐ ਸਨੇਹਾ ਕੀ ਹੈ ਸੰਗਤ ਨੂੰ ਕਿਉਂਕਿ ਬਹੁਤ ਲੋਕ ਆਉਂਦੇ ਨੇ ਹਰੇਕ ਕੋਈ ਵੀ ਮਨਚ ਮਰਾਦ ਲੈ ਕੇ ਆਉਂਦਾ ਕਿ ਦੁੱਖ ਲੈ ਕੇ ਆਉਂਦਾ ਤੇ ਛੱਟ ਹੱਲ ਹੋ ਜਾਂਦੇ ਐ ਸੋ ਕਿਸ ਤਰੀਕੇ ਦੀ ਰਹਿਮ ਐ ਇੱਥੇ ਸੰਗਤ ਬਹੁਤ ਆਉਂਦੀ ਐ ਕਿ ਸਨੇਹਾ ਦੇਣਾ ਚਾਹੁੰਦੇ ਹੋ ਗੁਰੂ ਘਰਾਂ ਨਾਲ ਅੱਜ ਲੋਕਾਂ ਨੂੰ ਲੱਗਦਾ ਨੌਜਵਾਨ ਪੀੜ੍ਹੀ ਨੂੰ ਹੋਰ ਵੱਡੇ ਪੱਧਰ ਤੇ ਜੁੜਨ ਦੀ ਲੋੜ ਐ ਕਿਉਂਕਿ ਅੱਜ ਜੋ ਸਿਧਾਂਤ ਨੇ ਗੁਰੂ ਸਾਹਿ ਮੈਂ ਉਹਨਾਂ ਸਾਰੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਨੌਜਵਾਨਾਂ ਪੀੜ੍ਹੀਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਹੈ ਕਿ ਵੇਖੋ ਜਦੋਂ ਗੁਰੂ ਸਾਹਿਬ ਜਣ ਬਖਸ਼ਿਸ਼ਾਂ ਕੀਤੀਆਂ ਉਹਨਾਂ ਦੇ ਟਾਈਮ ਤੇ ਕਦੀ ਕੋਈ ਭੁੱਖਾ ਨਹੀਂ ਸੀ ਸੁੱਤਾ ਨਾ ਗੁਰੂ ਸਾਹਿਬ ਜੀ ਤੋਂ ਦੂਰ ਹੋਏ ਮੈਂ ਉਹਨਾਂ ਨੂੰ ਸਾਰੀਆਂ ਸੰਗਤਾਂ ਨੂੰ ਗੁਰੂ ਨਾਨਕ ਨਾਮਲੇਵਾ ਸੰਗਤਾਂ ਨੂੰ ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਤੁਸੀਂ ਗੁਰਸਿੱਖ ਬਣੋ ਤੇ ਗੁਰੂ ਦੀ ਸਿੱਖੀ ਨੂੰ ਧਾਰਨ ਕਰੋ ਕਿਉਂ ਕਿ ਕਿਉਂਕਿ ਗੁਰੂ ਨਾਨਕ ਦਾ ਘਰ ਇੱਕ ਐਸਾ ਵਿਸ਼ਾਲ ਹੈ ਕਿ ਜਿੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਘਾਟਾ ਨਹੀਂ ਕਿਸੇ ਵੀ ਤਰ੍ਹਾਂ ਦੀ ਕੋਈ ਥੋੜ ਨਹੀਂ ਗੁਰੂ ਨਾਨਕ ਦੇਵ ਜੀ ਦੇ ਘਰ ਤੇ ਇਸ ਕਰਕੇ ਜਿਵੇਂ ਖਾਲਸਾ ਪੰਥ ਸਾਜਣਾ ਦੇ ਵਿਚਾਰੇ ਆਏ ਆਪਾਂ ਸਾਰੀਆਂ ਸੰਗਤਾਂ ਮਨਾਵਾਂਗੇ ਹੋਰ ਵੀ ਇਤਿਹਾਸਕ ਦਿਹਾੜੇ ਆ ਰਹੇ ਨੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਜਿੱਥੇ ਤੁਸੀਂ ਗੁਰ ਘਰ ਨੂੰ ਛੱਡ ਕੇ ਦੂਰ ਹੋ ਗਏ ਜੇ ਉੱਥੇ ਆਓ ਗੁਰ ਘਰ ਦੇ ਨਾਲ ਜੁੜੋ ਅੰਮ੍ਰਿਤਧਾਰੀ ਹੋਵੋ ਗੁਰਸਿੱਖ ਬਣੋ ਬਾਣੀ ਬਾਣੇ ਦੇ ਧਾਰਨੀ ਹੋਵੋ ਤੇ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਦਾ ਊਟ ਆਸਰਾ ਤੱਕੋ ਤਾਂ ਜੋ ਇਸੇ ਤਰ੍ਹਾਂ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਕੋਈ ਦੁੱਖ ਪੀੜ ਜਿਹੜੀ ਹੈ ਉਹ ਨਹੀਂ ਆਵੇਗੀ ਤੇ ਗੁਰੂ ਸਾਹਿਬ ਜੀ ਦੇ ਚਰਨ ਪਰਸ ਕਰਕੇ ਜਿਹੜਾ ਉਹ ਜੀਵਨ ਸਫਲਾ ਹੋ ਜਾਵੇਗਾ ਬਹੁਤ ਬਹੁਤ ਧੰਨਵਾਦ ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੜਾ ਡੂੰਗਾ ਇਤਿਹਾਸ ਆ ਬਸ ਸਮਝਿਆ ਸੋ ਸੰਗਤ ਨੂੰ ਕਿਤੇ ਨਾ ਕਿਤੇ ਬਹੁਤ ਵੱਡਾ ਸਨੇਹਾ ਹੈ ਤੁਸੀਂ ਪਹਿਲਾਂ ਤਸਵੀਰਾਂ ਦੇਖੋ ਦਰਬਾਰ ਸਾਹਿਬ ਦੀਆਂ ਵੈਸੇ ਤੇ ਹਰ ਇੱਕ ਥਾਂ ਨੂੰ ਖੂਬਸੂਰਤ ਹੈ ਜਿੱਥੇ ਕਦੂ ਜੀ ਸਾਹਿਬ ਨੇ ਜਿਹੜੇ ਚੜ੍ਹਨ ਪਏ ਨਹੀਂ ਲੇਕਿਨ ਇੱਕ ਵੱਖਰਾ ਸਕੂਨ ਮਹਿਸੂਸ ਹੁੰਦਾ ਜਦੋਂ ਸਰੋਵਰ ਦੇ ਕਨਾਰੇ ਤੁਸੀਂ ਖੜੇ ਹੁੰਦੇ ਹੋ ਸੋ ਬੜਾ ਖੂਬਸੂਰਤ ਗੁਰਦੁਆਰਾ ਸਾਹਿਬ ਬਣਿਆ ਹੋਇਆ ਕਿਤੇ ਨਾ ਕਿਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸੋ ਉਧਰ ਵੀ ਮੈਂ ਤੁਹਾਨੂੰ ਦਿਖਾਉਂਗਾ ਕਿਸ ਤਰੀਕੇ ਨਾਲ ਜਿਹੜਾ ਜੈਪਕਾਰ ਬਣਿਆ ਹੈ ਸੋ ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ ਇਸ ਤੋਂ ਬਾਅਦ ਤੁਹਾਨੂੰ ਜੈਪਕਾਰ ਦੇ ਵਿੱਚ ਲੈ ਆਇਆ ਜਾਵੇ ਬਿਲਕੁਲ ਤੁਸੀਂ ਇਹ ਤਸਵੀਰਾਂ ਦੇਖੋ ਪਹਿ ਗੁਰਦੁਆਰਾ ਜਿਹੜਾ ਬਣਿਆ ਹੈ ਉਹਦਾ ਜਿਹੜਾ ਜੈਪਕਾਰ નીચે ਬਣਿਆ ਹੋਇਆ ਸੋ ਸਭ ਤੋਂ ਪਹਿਲਾਂ ਤੁਸੀਂ ਤਸਵੀਰਾਂ ਦੇਖੋ ਕਿ ਇਸ ਤਰੀਕੇ ਨਾਲ ਜਿਹੜਾ ਜੈਪਕਾਰ ਬਣਾਇਆ ਗਿਆ ਹੈ ਸੰਗਤ ਇੱਥੇ ਵੀ ਹੁੰਦੀ ਆ ਸੋ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਸੋ ਸਭ ਤੋਂ ਪਹਿਲਾਂ ਤਸਵੀਰ ਦੇਖੋ ਤੁਸੀਂ ਕਿ ਇਸ ਤਰੀਕੇ ਨਾਲ ਦੇਲੇ ਦੁੱਖ ਸੰਗਤ ਦੇ ਕੱਟਦੇ ਹੋਏ ਗੁਰੂ ਸਾਹਿਬ ਦੀਆਂ ਜਿਹੜੀਆਂ ਤਸਵੀਰਾਂ ਬਣੀਆਂ ਹੋਈਆਂ ਨੇ ਸੋ ਤੁਸੀਂ ਉਹ ਤਸਵੀਰਾਂ ਪਹਿਲਾਂ ਦੇਖੋ ਸੋ ਇੱਥੇ ਗੁਰੂ ਸਾਹਿਬ ਜਿਹੜੇ ਆ ਬਿਲਾਜਮਾਨ ਨੇ ਸੋ ਕਿਤਨਾ ਕਿਤੇ ਉਹ ਇਤਿਹਾਸ ਦੀਆਂ ਤਸਵੀਰਾਂ ਨੇ ਜਿਨ੍ਹਾਂ ਨੂੰ ਅੱਜ ਸਾਨੂੰ ਯਾਦ ਕਰਨ ਦੀ ਲੋੜ ਹੈ ਤੁਸੀਂ ਇਹ ਤਸਵੀਰਾਂ ਦੇਖੋ ਕਿਸ ਤਰੀਕੇ ਦੇ ਨਾਲ ਜਿਹੜਾ ਉੱਥੇ ਮੁਗਲ ਰਾਜ ਸੀਗਾ ਤੇ ਉਹ ਗੁਰੂ ਸਾਹਿਬ ਨੇ ਜਿਹੜੇ ਕਿਸ ਤਰੀਕੇ ਦੇ ਨਾਲ ਜਿਹੜਾ ਸੰਗਤ ਨੂੰ ਨਿਆਇ ਤੇ ਮਾਇਆ ਚਾਹਸੇ ਬਜਾਦੀਆਂ ਨੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਗੁਰੂ ਸਾਹਿਬ ਦੀਆਂ ਤੁਸੀਂ ਉਹਨਾਂ ਦੇਖ ਰਹੇ ਹੋ ਵਸਾਖੀ ਦੀਆਂ ਜਦੋਂ ਬਚਨ ਕਰਦੇ ਪਏ ਸੀਗੇ ਸੰਗਤ ਦੇ ਨਾਲ ਜਦੋਂ ਸੀਸ ਦੀ ਮੰਗ ਕੀਤੀ ਸੀਗੀ ਜਦੋਂ ਪੰਜ ਪਿਆਰੇ ਜਿਹੜੇ ਤਿਆਰ ਕੀਤੇ ਸੀਗੇ ਗੁਰੂ ਸਾਹਿਬ ਨੇ ਸੋ ਤੁਸੀਂ ਇੱਧਰ ਦੇਖੋ ਜਦੋਂ ਸ਼ਹੀਦیاں ਦਿੱਤੀਆਂ ਜਾਂਦੀਆਂ ਸੀਆਂ ਸਿੰਘਾਂ ਵੱਲੋਂ ਸੋ ਇਹ ਤਸਵੀਰਾਂ ਨੇ ਸੋ ਕਿਤਨਾ ਕਿਤੇ ਬਹੁਤ ਵੱਡਾ ਇਤਿਹਾਸ ਹੈ ਤੁਸੀਂ ਅ ਤਸਵੀਰਾਂ ਦੇਖੋ ਕਿੰਨੀ ਖੂਬਸੂਰਤੀ ਨਾਲ ਬਣਾਈਆਂ ਗਈਆਂ ਨੇ ਜੈਪ ਘਰ ਦੇ ਵਿੱਚ ਦੂ ਦੂ ਤੱਕ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਦੇਖੋ ਜਿਹੜੀ ਆਪਾਂ ਗੱਲ ਹਮੇਸ਼ਾ ਹੀ ਦੇਖਦੇ ਆਂ ਚੜਖੜੀਆਂ ਤੇ ਚੜੇ ਤਾਂ ਨਾਰਿਆਂ ਨਾਲ ਚਲਵਾਏ ਗਏ ਉਹ ਵੀ ਤਸਵੀਰਾਂ ਨੇ ਸੋ ਤੁਸੀਂ ਇਹ ਵੀ ਤਸਵੀਰਾਂ ਦੇਖੋ ਜਿਹੜੀ ਹਮੇਸ਼ਾ ਜ਼ਿਕਰ ਹੁੰਦਾ ਹੈ ਆਦਾਸ ਦੇ ਵਿੱਚ ਵੀ ਚੜਖੜੀਆਂ ਤੇ ਚੜੇ ਤਾਂ ਨਾਰਿਆਂ ਨਾਲ ਚਲਵਾਏ ਗਏ ਸੋ ਤੁਸੀਂ ਤਸਵੀਰਾਂ ਦੇਖੋ ਜਦੋਂ ਜ਼ੁਲਮ ਕੀਤਾ ਜਾਂਦਾ ਸੀਗਾ ਮੁਗਲਾਂ ਵੱਲੋਂ ਸੋਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਨੇ ਸੋ ਇਦਣ ਹੁਣ ਤੁਸੀਂ ਅਜੈਬ ਘਰ ਸਾਦਾ ਦੇਖ ਸਕਦੇ ਹੋ ਸੋ ਬਹੁਤ ਵੱਡਾ ਜਾਇਬ ਘਰ ਹੈ ਲੇਕਿਨ ਜਿਹੜੀ ਗੱਲ ਹੈ ਉਹ ਇਤਿਹਾਸ ਦੀ ਹੈ ਬੜੀ ਖੂਬਸੂਰਤ ਤਰੀਕੇ ਨਾਲ ਜਾਇਬ ਘਰ ਬਣਾਇਆ ਗਿਆ ਹੈ ਬੜਾ ਵਿਸ਼ਾਲ ਹੈ ਜੈਪ ਘਾੜਾ ਤਸਵੀਰਾਂ ਜਿਹੜੀਆਂ ਇਤਿਹਾਸ ਨਾਲ ਭਰੀਆਂ ਹੋਈਆਂ ਨੇ ਸੋ ਬਿਲਕੁਲ ਕਿਤਨਾ ਕਿਤੇ ਲੋੜ ਹੈ ਆ ਤੁਸੀਂ ਪਹਿਲਾਂ ਇਹ ਤਸਵੀਰਾਂ ਦੇਖੋ ਜਦੋਂ 20 ਪੇਵਦਾ ਜਿਹੜਾ ਲੰਗਰ ਸ਼ੁਰੂ ਕਰਾਇਆ ਗਿਆ ਸੀਗਾ ਗੁਰੂ ਨਾਨਕ ਸਾਹਿਬ ਵੱਲੋਂ ਸੋ ਉਹ ਤਸਵੀਰਾਂ ਨੇ ਯੁਵਾਵਸਥਾ ਦੀਆਂ ਗੁਰੂ ਨਾਨਕ ਸਾਹਿਬ ਦੀਆਂ ਜਦੋਂ ਉਹਨਾਂ ਵੱਲੋਂ ਲੰਗਰ ਸਟਾਇਆ ਗਿਆ 20 ਪੇਦਾ ਜਦੋਂ ਉਹਨਾਂ ਦੇ ਪਿਤਾ ਵੱਲੋਂ 20 ਪੇ ਦਿੱਤੇ ਗਏ ਉਸ ਤੋਂ ਬਾਅਦ ਜਿਹੜੇ ਲੰਗਰ ਦੀ ਪ੍ਰਥਾ ਸ਼ੁਰੂ ਹੋਈ ਸੋ ਇਹ ਜਿਹੜੇ ਮੁਲਾਕਾਤ ਚੱਲ ਰਹੀ ਸੀਗੀ ਜਿਹੜੇ ਵਚਨ ਚੱਲ ਰਹੇ ਸੀਗੇ ਸੋ ਇਹ ਜਦੋਂ ਗੱਦੀ ਦਿੱਤੀ ਗਈ ਗੁਰਗੱਦੀ ਜਦੋਂ ਮੇਰੀ ਗੁਰੂ ਸਾਹਿਬ ਉਹਨਾਂ ਨੂੰ ਉਦੋਂ ਦੀਆਂ ਤਸਵੀਰਾਂ ਨੇ ਸੋ ਬਹੁਤ ਵੱਡਾ ਇਤਿਹਾਸ ਹੈ ਅ ਜ਼ਰੂਰ ਸੰਗਤ ਨੂੰ ਅੱਜ ਲੋੜ ਹੈਗੀ ਹੈ ਇਤਿਹਾਸ ਨੂੰ ਸਮਝਣ ਦੀ ਇਤਿਹਾਸ ਨਾਲ ਜੁੜਨ ਦੀ ਕਿਉਂਕਿ ਜੋ ਗੁਰੂ ਸਾਹਿਬ ਨੇ ਬਖਸ਼ੇਸ਼ਾਂ ਕੀਤੀਆਂ ਨੇ ਉਸ ਨੂੰ ਆ ਸਮਝਣ ਦੀ ਲੋੜ ਹੈ ਉਹਨਾਂ ਨਾਲ ਜੁੜਨ ਦੀ ਲੋੜ ਹੈ ਜੋ ਸਿਧਾਂਤ ਬਣਾਏ ਨੇ ਜੋ ਸਨੇਹ ਦਿੱਤੇ ਨੇ ਸੰਗਤ ਨੂੰ ਆਪਸੀ ਪਿਆਰ ਦੇ ਹਰੇਕ ਧਰਮ ਦਾ ਸਤਿਕਾਰ ਕੀਤਾ ਜੇ ਆਪਾਂ ਹਰਿਮੰਦਰ ਸਾਹਿਬ ਜਾਣੇ ਉੱਥੇ ਵੀ ਚਾਰ ਦੁਆਰ ਰੱਖੰਦਾ ਹੈ ਹੀ ਹੱਥ ਸੀਗਾ ਕਿ ਹਰੇਕ ਧਰਮ ਦਾ ਸਤਿਕਾਰ ਹੈ ਹਰੇਕ ਧਰਮ ਨੂੰ ਪੂਰਾ ਇੱਥੇ ਮਾਣ ਹੈ ਸੋ ਬਿਲਕੁਲ ਤੁਸੀਂ ਇਹ ਜ਼ਰੂਰ ਗੁਰੂ ਸਾਹਿਬ ਦੇ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਆ ਸਕਦੇ ਹੋ ਦਰਸ਼ਨ ਕਰਨ ਲਈ ਤੇ ਜ਼ਰੂਰ ਦਰਸ਼ਨ ਕਰਕੇ ਆਪਣੀਆਂ ਝੋਲੀਆਂ ਭਰਵਾ ਸਕਦੇ ਹੋ ਸੋ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਲੈ ਕੇ ਆਰ ਤਕਰੀਬਦ ਹੁੰਦੇ ਰਵਾਂਗੇ ਤੁਸੀਂ ਦੇਖਦੇ ਹੋ ਸਿੱਟੀ ਹੈਡਲਾਈਨਸ ਮੈਂ ਆਦਾਨਿਸ਼ ਗੁਪਤਾ